ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਵੀ ਗਾਂ ਦੇ ਜਿਹੜੀ ਥਣਾਂ ਦੇ ਵਿੱਚ ਗੰਢ ਬਣ ਜਾਂਦੀ ਹੈ, ਉਹਨੂੰ ਠੀਕ ਕਰਨ ਦਾ ਦੇਸੀ ਨੁਕਤਾ। ਇਹ ਜਿਹੜੀ ਪ੍ਰੋਬਲਮ ਹੈ, ਦਿੱਕਤ ਹੈ ਜਿਹੜੀ ਥਣਾਂ ਦੇ ਵਿੱਚ ਗੰਢ ਦੀ ਜਾਂ ਲੇਵੇ ਦੇ ਵਿੱਚ ਗੰਢ ਦੀ, ਇਹ ਜ਼ਿਆਦਾਤਰ ਆਪਾਂ ਨੂੰ ਗਾਈਆਂ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ। ਮੱਝ ਦੇ ਵਿੱਚ ਆਪਾਂ ਨੂੰ ਇਹ ਚੀਜ਼ ਬਹੁਤ ਘੱਟ ਵੇਖਣ ਨੂੰ ਮਿਲਦੀ ਹੈ। ਜ਼ਿਆਦਾਤਰ ਇਹ ਚੀਜ਼ ਪ੍ਰੋਬਲਮ ਆ ਜਿਹੜੀ, ਦਿੱਕਤ ਆ ਜਿਹੜੀ, ਇਹ ਗਾਈਆਂ ਦੇ ਵਿੱਚ ਹੀ ਆਉਂਦੀ ਹੈ। ਵੀਡੀਓ ਨੂੰ ਲਾਸਟ ਤੱਕ, ਐਂਡ ਤੱਕ ਬਿਨਾਂ ਸਕਿਪ ਕਰੇ ਦੇਖਿਓ। ਤੇ ਆਪਾਂ ਅੰਤ ਦੇ ਵਿੱਚ ਇੱਕ ਜਿਹੜੀ ਪਹਿਲਾਂ ਵੀਡੀਓ ਬਣਾਈ ਸੀਗੀ, ਉਹਦਾ ਲਿੰਕ ਵੀ ਲਾਵਾਂਗੇ, ਵੀ ਜਿਹੜਾ ਆਪਣਾ ਲੇਵੇ ਦੇ ਵਿੱਚ ਗੰਢ ਦਾ ਨੁਕਤਾ ਆਪਣਾ ਪਹਿਲਾਂ ਪਾਇਆ ਹੋਇਆ ਸੀ, ਉਹ ਵੀ ਆਪਾਂ ਲਾਵਾਂਗੇ। ਤੇ ਤੁਹਾਨੂੰ ਵੀਡੀਓ ਦੇ ਲਾਸਟ ਦੇ ਵਿੱਚ ਉਹ ਦੱਸ ਵੀ ਦੇਵਾਂਗੇ, ਇੱਕ ਵਾਰ ਫੇਰ ਰਿਪੀਟ ਕਰ ਦਿਆਂਗੇ। ਤੇ ਅੱਜ ਵਾਲੀ ਵੀਡੀਓ ਜਿਹੜੀ ਆਪਾਂ ਬਣਾਈ ਆ, ਆਪਾਂ ਜਿਹੜਾ ਥਣਾਂ ਦੇ ਵਿੱਚ ਗੰਢ ਦਾ ਨੁਕਤਾ ਦੱਸਣਾ, ਤਾਂ ਪੈਨ ਕਾਪੀ ਨੇੜੇ ਕਰ ਲਓ, ਤੁਹਾਨੂੰ ਲਿਖਾ ਦਿੰਨੇ ਆਗੇ ਵੀ ਕੀ ਕੀ ਸਮਾਨ ਲੈਣਾ ਹੈਗਾ। ਇੱਕ ਕੌਲਾ ਖੰਡ ਦਾ ਲੈਣਾ ਹੈਗਾ ਤੇ ਉਹਦਾ ਕਾੜ੍ਹਾ ਬਣਾ ਲੈਣਾ ਹੈਗਾ। ਕਾੜ੍ਹਾ ਬਣਾ ਕੇ ਉਹਨੂੰ ਠਾਰ ਲੈਣਾ ਹੈਗਾ। ਠਾਰ ਕੇ ਜਦੋਂ ਉਹ ਠੰਡਾ ਹੋ ਗਿਆ, ਫੇਰ ਉਹਦੇ ਵਿੱਚ ਆਪਾਂ 2 ਚਮਚ ਮਿੱਠੇ ਸੋਡੇ ਦੇ ਪਾ ਲੈਣੇ ਆ, 2 ਚਮਚ ਕਲਮੀ ਸ਼ੋਰਾ ਪਾ ਲੈਣਾ ਤੇ 1 ਤੋਲਾ ਨਿੰਬੂ ਸੱਤ। 2 ਚਮਚ ਮਿੱਠਾ ਸੋਡਾ, 2 ਚਮਚ ਕਲਮੀ ਸ਼ੋਰਾ ਤੇ 1 ਤੋਲਾ ਨਿੰਬੂ ਸੱਤ। ਇਹ ਸਾਰੀਆਂ ਚੀਜ਼ਾਂ ਕਾੜ੍ਹੇ ਦੇ ਵਿੱਚ ਮਿਕਸ ਕਰਕੇ ਤੇ ਆਪਾਂ ਆਪਣੇ ਪਸ਼ੂ ਨੂੰ ਇੱਕੋ ਵਾਰ 'ਚ ਦੇ ਦੇਣਾ। ਇੱਕੋ ਵਾਰ ਦੇ ਕੇ ਇਹਦਾ ਇੱਕੋ ਵਾਰ 'ਚ ਹੀ ਰਿਜ਼ਲਟ ਤੁਹਾਨੂੰ ਮਿਲ ਜੂਗਾ, ਦੂਜੀ ਵਾਰ ਦੇਣ ਦੀ ਲੋੜ ਨਹੀਂ ਪੈਣੀਗੀ। ਤੇ ਜਿਹੜਾ ਆਪਾਂ ਇਹ ਤੋਂ ਪਹਿਲਾਂ ਦੱਸਿਆ ਸੀ ਨੁਕਤਾ, ਉਹ ਵੀ ਤੁਹਾਨੂੰ ਇੱਕ ਵਾਰੀ ਮੈਂ ਫੇਰ ਰਿਪੀਟ ਕਰ ਦਿੰਦਾ ਤੇ ਮੈਂ ਲਾਸਟ 'ਚ ਲਿੰਕ ਵੀ ਲਾਉਂਗਾ ਵੀਡੀਓ ਤੇ। ਉਹ ਸੀਗਾ ਕੋਈ ਥਣ 'ਚ ਜਾਂ ਲੇਵੇ 'ਚ ਗੰਢ ਬਣਦੀ ਹੈ ਤਾਂ ਪਾਈਆ ਕਾਲੀ ਮਿਰਚ, ਪਾਈਆ ਕਾਲੀ ਜੀਰੀ ਤੇ ਅੱਧਾ ਕਿਲੋ ਦਸੌਰੀ ਘਿਓ। ਦਸੌਰੀ ਘਿਓ ਦੇ ਵਿੱਚ ਇਹਨਾਂ ਤਿੰਨਾਂ ਚੀਜ਼ਾਂ ਦਾ ਪ੍ਰਸ਼ਾਦ ਬਣਾਉਣਾ ਆਪਾਂ। ਵਿੱਚ ਪਾਣੀ ਪਾ ਲੈਣਾ ਪ੍ਰਸ਼ਾਦ ਦੇ ਤੇ ਆਟਾ ਜਾਂ ਕੋਈ ਮਿੱਠਾ ਕੁਛ ਨਹੀਂ ਪਾਉਣਾ ਹੈਗਾ। ਇਹ ਚੀਜ਼ਾਂ ਨੂੰ 10 ਥਾਈਂ ਵੰਡ ਲੈਣਾ ਸੀ ਆਪਾਂ ਬਾਅਦ ਚੋਂ ਪ੍ਰਸ਼ਾਦ ਬਣਾ ਕੇ, 10 ਖੁਰਾਕਾਂ ਬਣਾ ਕੇ 10 ਦਿਨ ਦੇਣੀਆਂ ਸੀਗੀਆਂ। ਇਹ ਜ਼ਰੂਰ ਨੋਟ ਕਰ ਲਿਓ ਵੀ ਇਹ ਜਿਹੜੀਆਂ ਸਮਾਨ ਜਿੰਨਾ ਕੁ ਲਿਖਾਇਆ, ਇਹ 10 ਦਿਨਾਂ ਦਾ ਸਮਾਨ ਹੈ, ਨਹੀਂ 10 ਖੁਰਾਕਾਂ ਦਾ ਸਮਾਨ ਹੈ। ਇੱਕ ਬਾਈ ਨੇ ਮੈਨੂੰ ਫੋਨ ਲਾਇਆ ਸੀਗਾ, ਬਾਈ ਕਹਿੰਦਾ ਵੀ ਮੈਨੂੰ ਕੋਈ ਫਰਕ ਨਹੀਂ ਪਿਆ ਲੇਵੇ 'ਚ ਗੰਢ ਦਾ, ਤੇ ਕਹਿੰਦਾ ਮੈਂ ਤੁਹਾਡਾ ਇਹ ਨੁਕਤਾ ਅਪਣਾਇਆ ਸੀਗਾ। ਤੇ ਬਾਅਦ ਚ ਜਦੋਂ ਗੱਲਬਾਤ ਕਰਦਿਆਂ ਤੋਂ ਪਤਾ ਲੱਗਿਆ, ਬਾਈ ਕਹਿੰਦਾ ਵੀ ਮੈਂ ਇੱਕ ਵਾਰੀ 'ਚ ਹੀ ਦਿੱਤਾ ਸੀ ਸਾਰਾ ਸਮਾਨ।
ਤਾਂ ਉਹ ਮੈਂ ਬੇਨਤੀ ਕਰਦਾ ਵੀ ਗੌਰ ਨਾਲ ਪਹਿਲਾਂ ਨੁਕਤੇ ਨੂੰ ਲਿਖਿਆ ਕਰੋ ਦੇਖ ਕੇ, ਕਿਉਂ ਆਪਾਂ ਕਈ ਵਾਰ ਜਲਦਬਾਜ਼ੀ 'ਚ ਦੇਖ ਕੇ ਤੇ ਛੇਤੀ ਤੋਂ ਛੇਤੀ ਆਪਾਂ ਨੁਕਤਾ ਕਹਿੰਦੇ ਵੀ ਦੇਖ ਛੇਤੀ ਪਸ਼ੂ ਨੂੰ ਦੇ ਦਈਏ ਵੀ ਆਰਾਮ ਆਊਗਾ ਨਾ। ਤਾਂ ਕਈ ਵਾਰ ਕੀ ਹੁੰਦਾ, ਜਲਦਬਾਜ਼ੀ ਦੇ ਵਿੱਚ ਆਪਾਂ ਨੁਕਤਾ ਸਹੀ ਸੁਣਦੇ ਨਹੀਂ ਜਾਂ ਪੜ੍ਹਦੇ ਨਹੀਂ, ਹਨਾ। ਤਾਂ ਕਰਕੇ ਉਹ ਬਾਈ ਨੇ ਇੱਕੋ ਵਾਰੀ 'ਚ ਸਾਰਾ ਨੁਕਤਾ ਅਪਣਾ ਲਿਆ, ਨਹੀਂ ਇੱਕੋ ਵਾਰੀ 'ਚ ਸਾਰੀ ਜਿੰਨੀਆਂ ਚੀਜ਼ਾਂ ਦੱਸੀਆਂ ਸੀ ਸਾਰੀਆਂ ਬਾਈ ਨੇ ਪ੍ਰਸ਼ਾਦ ਬਣਾ ਕੇ ਤੇ ਇੱਕੋ ਵਾਰੀ 'ਚ ਹੀ ਦੇ ਦਿੱਤੀਆਂ ਸੀਗੀਆਂ। ਉਹ ਚੀਜ਼ ਦੀ ਜ਼ਰੂਰ ਗੌਰ ਕਰਿਆ ਕਰੋ ਵੀ ਆਪਾਂ ਸਾਰੀ ਵੀਡੀਓ ਦੇਖ ਕੇ ਅੰਤ ਤੱਕ, ਹਨਾ, ਤੇ ਸਹਿਜ ਦੇ ਨਾਲ ਆਪਾਂ ਚੀਜ਼ ਨੂੰ ਅਪਣਾ ਕੇ ਦੇਖ ਗਏ ਵੀ ਸਿੱਟਾ ਨਿਕਲਦਾ ਜਾਂ ਨਹੀਂ ਨਿਕਲਦਾ, ਹਨਾ। ਤੇ ਇੱਕ ਚੀਜ਼ ਨਾ ਤੁਸੀਂ ਕੀ ਕਰਨਾ ਸਾਰਿਆਂ ਨੇ, ਪਸ਼ੂ ਪਾਲਕ ਜਿੰਨੇ ਵੀ ਸੁਣਦੇ ਵੀਡੀਓ ਮੇਰੀਆਂ, ਹਨਾ, ਤਾਂ ਉਹਨਾਂ ਨੂੰ ਇੱਕ ਮੈਂ ਬੇਨਤੀ ਜ਼ਰੂਰ ਕਰਦਾ। ਅੱਗੇ ਵੀ ਕਈ ਵੀਡੀਓ ਦੇ ਵਿੱਚ ਮੈਂ ਇਹ ਗੱਲ ਦੱਸੀ ਹੈ, ਕਰੀ ਹੈ ਵੀ ਜਿਹੜਾ ਮਿੱਠਾ ਸੋਡਾ ਇਹ ਆਪਾਂ ਹਰ ਰੋਜ਼ ਆਪਣੇ ਪਸ਼ੂ ਨੂੰ ਦੇਗੇ ਹੀ ਦੇਗੇ। ਮਿੱਠਾ ਸੋਡਾ ਕੀ ਕਰਦਾ? ਮਿੱਠਾ ਸੋਡੇ ਦੇ ਨਾਲ ਜਿਹੜੀਆਂ ਆਪਣੇ ਥਣਾਂ ਨੂੰ ਮਸਟੈਟਸ, ਜਿਵੇਂ ਲੇਵੇ ਦੇ ਵਿੱਚ ਗੰਢ ਬਣਦੀ ਹੈ ਜਾਂ ਥਣ ਦੇ ਵਿੱਚ ਗੰਢ ਬਣਦੀ ਹੈ, ਜਾਂ ਕਈ ਵਾਰੀ ਥਣ ਕੀ ਹੁੰਦਾ, ਲਹੂ ਆਉਣ ਲੱਗ ਜਾਂਦਾ, ਥਣ ਚੜ੍ਹ ਜਾਂਦਾ ਹੈ ਨਾ, ਕਈ ਜਣੀ ਦੀ ਦਿੱਕਤਾਂ ਲੇਵੇ ਦੇ ਵਿੱਚ ਆਉਂਦੀਆਂ ਆਪਾਂ ਨੂੰ, ਖਾਸ ਕਰਕੇ ਗਾਈਆਂ ਦੇ। ਇਹ ਕੀ ਕਾਰਨ ਆ ਵੀ ਆਪਾਂ ਪਸ਼ੂ ਥਣ ਮਸਲ ਲੈਂਦਾ ਤਾਂ ਵੀ ਹੋ ਜਾਂਦਾ ਹੈ ਨਾ। ਤੇ ਕਈ ਵਾਰ ਜ਼ਿਆਦਾਤਰ ਆਪਣੇ ਥੱਲੇ ਜਿਹੜੀ ਸਫਾਈ ਦੀ ਘਾਟ ਹੋ ਜਾਂਦੀ ਕਿਤੇ ਨਾ ਕਿਤੇ, ਉਹਦਾ ਕਰਕੇ ਇਹ ਦਿੱਕਤ ਆਪਾਂ ਨੂੰ ਆਉਂਦੀ ਹੈ। ਪਰ ਆਪਾਂ ਜੇ ਇਹ ਦਿੱਕਤ ਨੂੰ ਪਹਿਲਾਂ ਹੀ ਹੱਲ ਕਰ ਲਈਏ ਤਾਂ ਮਿੱਠਾ ਸੋਡਾ 50 ਗ੍ਰਾਮ ਆਪਾਂ ਰੋਜ਼ ਦੀ ਰੋਜ਼ ਇੱਕ ਪਸ਼ੂ ਨੂੰ ਆਪਾਂ ਦੇਗੇ ਹੀ ਦੇਗੇ। ਪਾਣੀ ਦੇ ਵਿੱਚ ਆਪਾਂ ਪਾ ਕੇ ਦੇ ਸਕਦੇ, ਜਦੋਂ ਆਪਾਂ ਪਾਣੀ ਪਿਆਉਂਦੇ ਹਾਂ ਪਸ਼ੂ ਨੂੰ ਤਾਂ 50 ਗ੍ਰਾਮ ਮਿੱਠਾ ਸੋਡਾ ਉਹ ਇੱਕ ਵਾਰੀ ਦਿਨ ਦੇ ਵਿੱਚ ਆਪਾਂ ਪਸ਼ੂ ਨੂੰ ਕੋਸ਼ਿਸ਼ ਕਰੀਏ ਵੀ ਦਿੱਤਾ ਜਾਵੇ। ਤੇ ਮਿੱਠੇ ਸੋਡੇ ਦੇ ਨਾਲ ਜਿਹੜੀ ਮਸਟੈਟਸ ਦੀ ਜਿਹੜੀ ਬਿਮਾਰੀ ਹੈ, ਇਹ ਬਹੁਤ ਘੱਟ ਪਸ਼ੂ ਨੂੰ ਚਿੰਬੜਦੀ ਹੈ। ਇਸ ਚੀਜ਼ ਨੂੰ ਆਪਾਂ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਜਾਣੀ ਦੀ ਐਡ ਕਰੀਏ ਵੀ ਆਪਾਂ ਪਸ਼ੂਆਂ ਨੂੰ ਰੋਜ਼ ਰੋਜ਼ ਪਿਆਈਏ। ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੈਗਾ ਤਾਂ 77173 92062 ਮੇਰਾ WhatsApp number ਹੈ, ਤੁਸੀਂ ਉਹ ਤੇ ਮੈਨੂੰ ਮੈਸੇਜ ਕਰ ਸਕਦੇ ਹੋ WhatsApp ਤੇ, ਜਾਂ ਮੈਨੂੰ ਵੌਇਸ ਮੈਸੇਜ ਕਰ ਸਕਦੇ ਹੋ। ਦੂਜੇ ਨੰਬਰ ਤੇ ਮੈਨੂੰ ਫੋਨ ਕਾਲਾਂ ਬਹੁਤ ਜ਼ਿਆਦਾ ਹੋ ਜਾਂਦੀਆਂ, ਚੱਕੀਆਂ ਨਹੀਂ ਜਾਂਦੀਆਂ, ਉਹਦਾ ਕਰਕੇ ਮਾਫੀ ਚਾਹੁੰਦਾ। ਉਸੇ ਦਾ ਕਾਰਨ ਹੀ ਮੈਂ ਨਵਾਂ ਨੰਬਰ ਲਿਆ ਇੱਕ, ਜਿਹੜਾ ਤੁਹਾਨੂੰ ਦੱਸਿਆ ਹੁਣ, ਇਹ ਤੇ WhatsApp ਚਲਾਉਂਗਾ ਮੈਂ ਹਰ ਵਕਤ। ਤੇ ਇਹਦੇ ਵਿੱਚ ਕੋਈ ਵੀ ਪ੍ਰਸ਼ਨ ਹੈ, ਕੋਈ ਵੀ ਨੁਕਤਾ ਦੱਸਣਾ ਹੈ, ਕੁਛ ਪੁੱਛਣਾ ਹੈ, ਤਾਂ ਤੁਸੀਂ ਇਹ ਤੇ ਮੈਨੂੰ ਮੈਸੇਜ ਛੱਡ ਸਕਦੇ ਹੋ। ਕਿਉਂਕਿ ਜੇ ਮੇਰੇ ਕੋਲ ਟਾਈਮ ਨਹੀਂ ਫੋਨ ਚੱਕਣ ਦਾ ਜਾਂ ਮੈਥੋਂ ਮੈਸੇਜ ਨਾ ਦੇਖਿਆ ਜਾਊਗਾ, ਤਾਂ ਮੈਂ ਸ਼ਾਮ ਨੂੰ ਮੈਸੇਜ ਜ਼ਰੂਰ ਵੇਖੂੰਗਾ ਤੇ ਵੱਧ ਤੋਂ ਵੱਧ ਕੋਸ਼ਿਸ਼ ਕਰਿਆ ਕਰੂੰਗਾ ਵੀ ਤੁਹਾਡੀ ਗੱਲ ਦਾ ਮੈਂ ਜਵਾਬ ਦੇਵਾਂ। ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।